ਇੱਕ thar ਵਾਲੇ ਨੇ ਜੁਗਾੜੂ ਰੇਹੜੀ ਵਾਲੇ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਹੈ, ਜਿਸ ਦੇ ਕਾਰਨ ਜੋ ਜੁਗਾੜੂ ਰੇਹੜੀ ਨੂੰ ਚਲਾ ਰਿਹਾ ਸ਼ਖਸ ਸੀ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਉਸਦੇ ਇੱਕ ਮਹਿਲਾ ਵੀ ਬੈਠੀ ਸੀ ਜੋ ਕਿ ਗੰਭੀਰ ਰੂਪ ਨਾਲ ਜ਼ਖਮੀ ਹੋਈ ਹੈ ਤੇ ਦੋਵਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਟੱਕਰ ਹੋਈ ਤਾਂ thar ਵਾਲੇ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ, ਪਰ ਉਸਨੇ ਆਪਣੀ ਗੱਡੀ ਉੱਥੇ ਨਹੀਂ ਰੋਕੀ ਅਤੇ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਮੌਕੇ ਤੇ ਮੌਜੂਦ ਕੁਝ ਲੋਕਾਂ ਦੇ ਵੱਲੋਂ ਉਸ ਦਾ ਪਿੱਛਾ ਵੀ ਕੀਤਾ ਗਿਆ, ਪਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ thar ਵਾਲੇ ਨੇ ਸ਼ਰੇਆਮ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਸੜਕ ਦੇ ਉੱਤੇ ਉਸ thar ਗੱਡੀ ਨੂੰ ਕਾਫੀ ਤੇਜ਼ੀ ਨਾਲ ਭਜਾਇਆ। ਜਿੱਥੇ ਉਸਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ, ਉੱਥੇ ਹੀ ਹੋਰਾਂ ਦੇ ਲਈ ਵੀ ਵੱਡਾ ਖਤਰਾ ਖੜਾ ਕਰ ਦਿੱਤਾ। ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਕੁਝ ਲੋਕ ਉਸ thar ਵਾਲੇ ਨੂੰ ਰੁਕਣ ਲਈ ਕਹਿ ਰਹੇ ਨੇ ਤੇ ਉਹ thar ਨੂੰ ਅੱਗੇ ਭਜਾਉਂਦਾ ਹੀ ਜਾ ਰਿਹਾ ਹੈ। ਇਸ ਦੇ ਨਾਲ ਹੀ ਤੁਸੀਂ ਦੇਖੋਗੇ ਕਿ ਉਸਨੇ ਇੱਕ ਗਲਤ ਤਰੀਕੇ ਦੇ ਨਾਲ ਟਰੱਕ ਨੂੰ ਓਵਰਟੇਕ ਵੀ ਕੀਤਾ ਹੈ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਦੱਸੀਆਂ ਜਾ ਰਹੀਆਂ ਨੇ। ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਉੱਤੇ ਇੱਕ thar ਵਾਲੇ ਨੇ ਜੁਗਾੜੂ ਰੇਹੜੀ ਵਾਲੇ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਜੋ ਜੁਗਾੜੂ ਰੇਹੜੀ ਨੂੰ ਚਲਾ ਰਿਹਾ ਸ਼ਖਸ ਸੀ ਉਹ ਅਤੇ ਉਸ ਦੇ ਨਾਲ ਬੈਠੀ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਕਿ thar ਬਿਲਕੁਲ ਨਵੀਂ ਸੀ ਤੇ ਜਿਸ ਦਾ ਨੰਬਰ ਵੀ ਉਹਨਾਂ ਦੇ ਹੱਥ ਲੱਗਿਆ। ਹਾਲਾਂਕਿ ਇਹ ਵੀਡੀਓ ਹੁਣ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮਾਰ ਕੇ ਭੱਜ ਗਏ ਯਾਰ, ਇਹਨਾਂ ਨੂੰ ਵਿਚਾਰਿਆਂ ਨੂੰ ਗੱਡੀ ਵੀ ਨਹੀਂ ਖੜਾਈ ਹੈਗੀ। ਆਹ ਦੇਖੋ ਵੀਰੇ, ਇਹਦੀ ਆਹ ਸਾਰੀ ਗੱਡੀ ਭੰਨਤੀ ਵਿਚਾਰੇ ਦੀ, ਇਹਦੀ ਰੇੜੀ ਜੀ ਸਾਰੀ ਭੰਨਤੀ। ਆਹ thar ਗੱਡੀ ਵਾਲਾ, ਇਹਦਾ ਨੰਬਰ ਆ PB 11 BL 4100। ਠੀਕ ਨੇ, ਆ ਜਾ ਮਾਈਆ। ਔਰ ਇਹ ਬੰਦਿਆਂ ਨੇ ਰੋਕਣ ਦੀ ਵੀ ਕੋਸ਼ਿਸ਼ ਕਰੀ, ਉਹਨੇ ਗੱਡੀ ਨਹੀਂ ਰੋਕੀ, ਗੱਡੀ ਨਹੀਂ ਰੋਕੀ। ਚੱਲ ਲੈ ਆ, ਲੈ ਆ, ਲੈ ਆ, ਲੈ ਆ। ਹੈਲੋ, ਉਹ ਵਰਧਮਾਨ ਚ ਲੈ ਆ, ਲੈ ਆ, ਲੈ ਆ, ਲੈ ਆ, ਫੜਦੇ ਨੇ।